ਬੁਰੀ ਨਜ਼ਰ ਵਾਲੇ, ਤੇਰਾ ਮੂੰਹ ਕਾਲਾ।
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, keyboard dot surely dot com ਵੱਲੋਂ ਇੱਕ ਆਨਲਾਈਨ keyboard ਤਿਆਰ ਕੀਤਾ ਗਿਆ ਹੈ Unicode ਲਈ। ਤੁਸੀਂ ਦੇਖ ਸਕਦੇ ਹੋ, ਇੱਥੇ ਈ ਦੱਬਣ ਲਈ ਜਾਂ ਈ ਨਾਲ ਲਗਾ ਮਾਤਰਾ ਲਗਾਉਣ ਲਈ ਲਗਭਗ ਚਾਰ ਬਟਨ ਹਨ। ਇਸੇ ਤਰ੍ਹਾਂ ਜਾਗੋ ਖਾਲਸਾ ਡਾਟ ਕਾਮ ਵੱਲੋਂ ਵੀ ਇੱਕ ਆਨਲਾਈਨ keyboard ਤਿਆਰ ਕੀਤਾ ਗਿਆ ਹੈ। ਇਸ keyboard ਵਿੱਚ ਵੀ ਉਹੀ ਪੰਗਾ ਹੈ। ਇਸ ਬਾਰੇ ਜ਼ਿਆਦਾ ਜਾਣਕਾਰੀ ਲੈਣ ਲਈ ਇੱਕ ਫੋਟੋ ਬਣਾਈ ਗਈ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਦੋਵੇਂ ਕੀਬੋਰਡਾਂ ਦੇ ਵਿੱਚ ਊੜਾ ਨਾਲ ਲਗਾ ਮਾਤਰਾ ਲਾਉਣ ਲਈ ਤਿੰਨ ਬਟਨ ਹਨ, ਐੜਾ ਪਾਉਣ ਲਈ ਚਾਰ ਬਟਨ, ਈੜੀ ਲਈ ਵੀ ਚਾਰ ਬਟਨ। ਇਹੀ ਇੱਕ ਵੱਡਾ ਪੰਗਾ ਹੈ Unicode ਵਿੱਚ ਲਿਖਣ ਲਈ। ਇਸ ਦਾ ਹੱਲ ਜੱਟਾਂ ਵੱਲੋਂ ਕਰ ਲਿਆ ਗਿਆ ਹੈ। ਇੱਥੇ ਤੁਹਾਨੂੰ ਇੱਕ Unicode ਦਾ ਨਵਾਂ keyboard ਦਿਖਾਉਣਾ ਚਾਹਾਂਗੇ। ਸੋ ਆਹ ਵੀ ਇੱਕ Unicode ਦਾ keyboard ਹੈ, ਬਹੁਤ ਹੀ ਸੋਹਣਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇੱਕ ਆਮ ਸਧਾਰਨ keyboard ਵਾਂਗ ਦਿਖਾਈ ਦੇ ਰਿਹਾ ਹੈ। ਇਸ ਨੂੰ ਡਾਊਨਲੋਡ ਕਰਨ ਲਈ ਤੁਹਾਨੂੰ ਗੁਰਬਾਣੀ ਫਾਈਲਸ ਡਾਟ ਔਰਗ ਤੇ ਜਾਣਾ ਪਵੇਗਾ। ਉੱਥੇ ਜਾ ਕੇ Unicode ਇਨਫੋ ਫੌਂਟਸ ਤੇ ਕਲਿੱਕ ਕਰਨਾ ਪਵੇਗਾ। ਫਿਰ ਥੱਲੇ ਜਾ ਕੇ Gurbani Unicode keyboard based on DRChatrikWeb Font ਤੇ ਜਾਣਾ ਪਵੇਗਾ। ਹੁਣ ਇੱਥੇ ਹੀ ਸਵਾਲ ਪੈਦਾ ਹੁੰਦਾ ਹੈ ਕਿ ਜੇ Punjabi ਮਾਂ ਬੋਲੀ ਕਿੰਨੇ ਸਾਲ ਪਿੱਛੇ ਹੈ, ਤਾਂ ਉਸ ਦਾ ਜਵਾਬ ਆਉਂਦਾ ਹੈ ਤਿੰਨ ਸਾਲ। ਹੁਣ ਹੋਣਾ ਤਾਂ ਇਹੀ ਚਾਹੀਦਾ ਸੀ ਕਿ ਜਦੋਂ ਇਹ keyboard ਤਿਆਰ ਕਰਕੇ ਨੈੱਟ ਤੇ ਲਾਇਆ ਗਿਆ, ਉਸੇ ਟਾਈਮ ਸਾਰੀਆਂ ਅਖਬਾਰਾਂ ਨੂੰ ਇਸ ਦਾ ਐਲਾਨ ਕਰ ਦੇਣਾ ਚਾਹੀਦਾ ਸੀ। ਪਰ ਜਿਵੇਂ ਕਿ ਸਾਰੇ Punjabi ਇਸ ਪਾਸੇ ਨਹੀਂ ਕੰਮ ਕਰ ਰਹੇ, ਕੁਝ ਵੱਖਰਾ ਗ੍ਰੰਥ ਵੱਖਰਾ ਪੰਥ ਤੇ ਹੁਣ ਸਾਡੀ ਵਾਰੀ ਦਾ ਨਾਅਰਾ ਲਾ ਰਹੇ ਹਨ। ਸੋ ਤਿੰਨ ਸਾਲ ਅਸੀਂ ਪਿੱਛੇ ਚੱਲ ਰਹੇ ਹਾਂ। ਖੈਰ, ਇੱਥੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ।
ਇਸ ਨੂੰ ਲਿਖਣ ਸੰਬੰਧੀ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਪਵੇਗਾ। ਧਨੀਰਾਮਚਾਤ੍ਰਿਕ Font ਬਾਰੇ ਕੁਝ ਗੱਲਾਂ ਦੱਸਣੀਆਂ ਚਾਹਾਂਗਾ। ਧਨੀਰਾਮਚਾਤ੍ਰਿਕ ਵੈਬ Font ਸੌ ਪ੍ਰਤੀਸ਼ਤ ਹਰੇਕ ਕੰਮ ਲਈ ਸਹੀ ਸਿੱਧ ਹੋਇਆ ਹੈ। ਇਹ ਵੀਡੀਓ ਲਈ ਵੀ ਬਿਲਕੁਲ ਸਹੀ ਠੀਕ ਬੈਠਦਾ ਹੈ। ਇਸ ਦੇ ਅੱਖਰ AnmolLipi ਵਾਂਗ ਖਿਲਰਦੇ ਨਹੀਂ। ਇੱਥੇ ਜ਼ਿਕਰਯੋਗ ਹੈ ਕਿ ਜੇਕਰ ਵੀਡੀਓ ਫਾਰਮੈਟ ਛੇ ਸੌ ਚਾਲੀ ਤਿੰਨ ਸੌ ਸੱਠ ਹੈ ਤਦ ਹੀ AnmolLipi ਦੇ ਅੱਖਰ ਖਿਲਰਦੇ ਹਨ। ਜੇਕਰ ਇਸ ਤੋਂ ਜ਼ਿਆਦਾ ਹੈ ਤਾਂ ਫਿਰ ਠੀਕ ਠੀਕ ਬੈਠਦੀ ਹੈ। ਪਰ ਫਿਰ ਵੀ ਮੁੱਕਦੀ ਗੱਲ ਇਹ ਹੈ ਕਿ ਧਨੀਰਾਮਚਾਤ੍ਰਿਕ ਵੈਬ Font ਫੋਟੋਆਂ ਲਈ ਤਾਂ ਹੋਰ ਵਗੈਰਾ ਸਹੀ ਬੈਠਦਾ ਹੈ। Austria ਅਤੇ ਜਰਮਨੀ 'ਚ ਰਹਿੰਦੇ ਜਾਂ ਜਿਨ੍ਹਾਂ ਕੋਲ ਜਰਮਨ keyboard ਹੈ, ਉਹਨਾਂ ਲਈ ਖਾਸ ਤੌਰ ਤੇ Jatt ਵੱਲੋਂ ਇੱਕ keyboard ਤਿਆਰ ਕੀਤਾ ਗਿਆ ਹੈ। ਉਹ ਇਸ ਕਰਕੇ ਇਹ keyboard ਨਾ ਡਾਊਨਲੋਡ ਕਰਨ। ਇੱਥੇ ਤੁਹਾਨੂੰ ਜਰਮਨ ਅਤੇ ਇੰਗਲਿਸ਼ keyboard ਦੇ ਵਿੱਚ ਫਰਕ ਦੱਸ ਦਈਏ। ਇਹ keyboard ਮੇਰੇ ਵੱਲੋਂ ਤਿਆਰ ਕੀਤਾ ਗਿਆ ਤੇ ਇਹ ਇੰਗਲਿਸ਼ ਦਾ keyboard ਹੈ। ਜੇਕਰ ਤੁਸੀਂ ਇਸ ਨੂੰ ਡਾਊਨਲੋਡ ਕਰਦੇ ਹੋ ਤਾਂ ਜਿਵੇਂ ਦੇਖਦੇ ਹੋ ਕਿ ਨੌ ਤੇ ਬਰੈਕਟ ਖੁੱਲ੍ਹਦੀ ਹੈ, ਪਰ ਸਾਡੇ ਤੇ ਜਿਹੜਾ keyboard ਹੈ ਉਹ ਅੱਠ ਤੇ ਖੁੱਲ੍ਹਦੀ ਹੈ। ਹੁਣ ਜੇਕਰ ਇਹ ਡਾਊਨਲੋਡ ਕਰੋਗੇ ਤਾਂ ਨੌ ਤੇ ਖੁੱਲ੍ਹੇਗੀ ਤੇ ਇਹ ਬਰੈਕਟਾਂ ਦਾ ਇੱਕ ਤਬਦੀਲੀ ਲਿਆਂਦੀ ਹੈ। ਅਤੇ ਬਹੁਤ ਹੋਰ ਬਹੁਤ ਸਾਰੇ ਕਾਰਨ ਹਨ ਜਿਸ ਕਰਕੇ ਇਹ ਖਾਸ ਤੌਰ ਤੇ ਜਰਮਨ keyboard ਤਿਆਰ ਕਰਨਾ ਪਿਆ। ਜਿਵੇਂ ਕਿ ਡੰਡੀ ਇੱਥੇ ਆਪਾਂ ਉਮਲੌਟ ਓ ਤੇ ਪਾਈ ਹੈ, ਇਹ ਇਸ ਕਰਕੇ ਕਿ ਤਾਂ ਕਿ ਤੁਸੀਂ ਤੇਜ਼ ਗਤੀ ਨਾਲ ਲਿਖ ਸਕੋ। ਡੰਡੀ ਹਰੇਕ ਵਾਕ ਖਤਮ ਹੋਣ ਤੇ ਆਉਂਦੀ ਹੈ, ਇਸ ਕਰਕੇ ਕੋਸ਼ਿਸ਼ ਕੀਤੀ ਗਈ ਕਿ ਤੁਹਾਨੂੰ ਇਹ ਡੰਡੀ ਪਾਉਣ ਲਈ ਚੀਚੀ ਵੀ ਨਾ ਚੱਕਣੀ ਪਵੇ। ਜਿਵੇਂ ਕਿ ਇੱਥੇ ਹੈ, ਚੀਚੀ ਤੇ ਹੀ ਡੰਡੀ ਹੈ, ਨਾਲ ਹੀ ਦੋ ਡੰਡੀਆਂ ਪਾਤੀਆਂ ਹਨ ਤਾਂ ਕਿ ਤੁਹਾਨੂੰ ਚੇਤਾ ਰਹੇ ਜਿੱਥੇ ਡੰਡੀ ਹੈ ਉੱਥੇ ਦੋ ਡੰਡੀਆਂ। ਵਾਧੂ ਅੱਖਰ ਆਪਾਂ ਖੂੰਜੇ ਤੇ ਸਿੱਟਤੇ ਆ ਜਿਹੜੇ ਨਹੀਂ ਪਾਏ ਜਾਂਦੇ ਹਨ। ਅਤੇ ਹੋਰ ਬਹੁਤ ਸਾਰੇ ਕਾਰਨ ਹਨ, ਜਿਵੇਂ ਕਿ ਆਹ ਦੇਖ ਰਹੇ ਹੋ, ਇਹ ਬਿਲਕੁਲ ਜਰਮਨ ਦਾ keyboard ਹੈ। ਉਹ ਉਸੇ ਤਰ੍ਹਾਂ ਆਪਾਂ ਕੌਮਾ, ਡਬਲ ਬਿੰਦੀ ਵਗੈਰਾ ਸਾਰਾ ਕੁਝ ਉਸੇ ਹੀ ਤਰ੍ਹਾਂ ਰੱਖ ਲਿਆ ਹੈ, ਜਿਵੇਂ ਕਿ ਇਸ ਲਈ ਆਮ ਤੌਰ ਤੇ ਤੁਹਾਨੂੰ ਇਸ keyboard ਦਾ ਪ੍ਰਿੰਟ ਕਰਨ ਦੀ ਵੀ ਲੋੜ ਨਹੀਂ ਪਵੇਗੀ। ਜਰਮਨ keyboard ਵਿੱਚ ਬਟਨ ਬਹੁਤ ਹੋਣ ਕਰਕੇ ਦੋ ਬਣੇ ਬਣਾਏ ਸ਼ਬਦ ਵੀ ਪਾ ਦਿੱਤੇ ਗਏ ਹਨ ਜੋ ਬਹੁਤਾਤ ਵਿੱਚ ਵਰਤੇ ਜਾਂਦੇ ਹਨ, ਨੂੰ ਅਤੇ ਅਤੇ ਨੂੰ ਅਤੇ ਅਤੇ। ਨੂੰ ਸ਼ਬਦ ਨੂੰ ਪਹਿਲਾਂ ਉੱਪਰ ਰੱਖਿਆ ਗਿਆ ਸੀ, ਫਿਰ ਅਤੇ ਨੂੰ ਥੱਲੇ, ਪਰ ਨੋਟ ਕੀਤਾ ਗਿਆ ਕਿ ਨੂੰ ਸ਼ਬਦ ਹਰ ਆਮ ਇਨਸਾਨ ਵਰਤਦਾ ਹੈ, ਅਤੇ ਸ਼ਬਦ ਆਮ ਤੌਰ ਤੇ ਲੇਖਕ ਹੀ ਵਰਤਦਾ ਹੈ। ਜਿਵੇਂ ਨੂੰ ਸ਼ਬਦ ਆਮ ਤੌਰ ਤੇ ਬੋਲੀ ਵਿੱਚ ਵੀ ਚੈਟਿੰਗ ਵਗੈਰਾ ਕਰਨ ਤੇ ਵੀ ਵਰਤਿਆ ਜਾਂਦਾ ਹੈ, ਇਸ ਕਰਕੇ ਇਹ ਦੋਨੇ ਸ਼ਬਦ ਵਿੱਚ ਪਾ ਦਿੱਤੇ ਗਏ ਹਨ।
ਵੀਡੀਓ ਦੇਖ ਕੇ ਮੇਰਾ ਧੰਨਵਾਦ ਕਰਨ ਦੀ ਕੋਈ ਲੋੜ ਨਹੀਂ, ਕਿਉਂਕਿ Jatt ਹੋਣ ਦੇ ਨਾਤੇ ਇਹ ਮੇਰਾ ਫਰਜ਼ ਬਣਦਾ ਸੀ। Jatt ਜਦੋਂ ਵੀ ਆਪਣੀ ਮਿਹਨਤ ਤੇ ਪੜ੍ਹਾਈ ਪੱਲਿਓਂ ਪੈਸੇ ਖਰਚ ਕੇ ਆਪਣੇ ਪੈਰਾਂ ਤੇ ਖੜਾ ਹੋਇਆ ਹੈ, ਤਾਂ ਉਸਨੇ ਆਪਣੇ ਭਾਈਚਾਰੇ ਨੂੰ ਪਿੱਛੇ ਰੱਖ ਕੇ ਪੰਜਾਬ, ਪੰਜਾਬੀਅਤ ਅਤੇ Punjabi ਦੀ ਗੱਲ ਕੀਤੀ ਹੈ, ਨਾ ਕਿ ਵੱਖਰੇ ਗ੍ਰੰਥ ਜਾਂ ਵੱਖਰੇ ਪੰਥ ਜਾਂ ਸੰਘਰਸ਼ ਕਰੋ ਦਾ ਨਾਅਰਾ ਲਾਇਆ ਹੈ। ਇਸ ਲਈ ਸਤਿ ਸ੍ਰੀ ਅਕਾਲ।
ਲਓ ਜੀ, ਫਿਰ ਆਪਾਂ ਵੀ ਕਰ ਲੈਂਦੇ ਨੇ। ਆ ਲਓ। ਸੁਣੋ ਜੀ, ਅਸੀਂ Jatt ਬੰਦੇ ਨੇ, ਸਾਡਾ ਤਰੀਕਾ ਵੀ ਜੱਟਾਂ ਹੀ ਵਰਗਾ ਹੈਗਾ। ਆ ਲੈ, ਹੁਣ ਤੂੰ ਵੀ ਇਹ ਪਾ ਦੇ ਮੈਨੂੰ। ਆ ਇਹਨਾਂ ਗੱਲ ਹੁਣ ਜੱਫੀ ਵੀ ਪਾ ਲੈ। ਹਾਏ ਹਾਏ।
ਸਾਡੀ ਗੱਲ ਸ਼ੇਰਾਂ ਬਘਿਆੜਾਂ ਵਾਲੀ ਗੱਲ, ਸਾਡੇ ਕੋਲੋਂ ਹੋਣੀ ਨੀ ਕਰਾੜਾਂ ਵਾਲੀ ਗੱਲ। ਮਾੜੀ ਨਹੀਂਓ ਆਖਾਂਗੇ ਤੇ ਮਾੜੀ ਨਹੀਂਓ ਜਰਾਂਗੇ। ਓਏ ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ, ਜੱਟਾਂ ਦੇ ਮੁੰਡਿਆਂ ਗੱਲ ਜੱਟਾਂ ਵਾਲੀ ਕਰਾਂਗੇ।